Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ ਇਹ ਸਥਾਨ ਆ। Guru sahib ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਇਗਨੋਰ ਨਾ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੰਗਤ ਜੀ, ਅੱਜ ਆਪ ਨੂੰ ਦਰਸ਼ਨ ਕਰਾਵਾਂਗੇ ਉਸ ਪਾਵਨ ਪਵਿੱਤਰ ਪਲੰਗ ਦੇ ਜਿਸ ਤੇ ਬੈਠ ਕੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਦੀ ਪ੍ਰਸ਼ਾਦਾ ਛਕਿਆ ਕਰਦੇ ਸਨ, ਤੇ ਉਸ ਸਮੇਂ ਦੀ ਪੁਰਾਤਨ ਛੱਤ ਦੇ ਵੀ ਦਰਸ਼ਨ ਕਰਾਵਾਂਗੇ ਜੋ ਅੱਜ ਵੀ ਉਸੇ ਤਰ੍ਹਾਂ ਹੂਬਹੂ ਹੈ, ਤੇ ਨਾਲ ਹੀ ਆਪ ਨੂੰ ਦਰਸ਼ਨ ਕਰਾਵਾਂਗੇ ਉਸ ਪਾਵਨ ਚੁੱਲ੍ਹੇ ਦੇ ਜਿਸ ਦੇ ਉੱਪਰ ਮਾਤਾ ਦੇਸਾ ਜੀ ਨੇ ਪ੍ਰਸ਼ਾਦਾ ਤਿਆਰ ਕਰਕੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛਕਾਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਸੀਗੇ ਦਰਸ਼ਨਦਾਰੇ ਕਰਨ ਦੇ ਲਈ Gurudwara Burj Sahib. ਮਾਤਾ ਦੇਸਾਂ ਜੀ ਦਾ ਇਹ ਅਸਥਾਨ ਹੈ ਜਿੱਥੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਦੇਸਾਂ ਜੀ ਦੇ ਕਹਿਣ ਤੇ, ਬੇਨਤੀ ਕਰਨ ਤੇ ਇਸ ਪਾਵਨ ਪਵਿੱਤਰ ਅਸਥਾਨ ਤੇ ਪਿੰਡ ਚੱਕ ਫਤਿਹ ਸਿੰਘ ਵਾਲਾ ਵਿਖੇ ਆਏ ਸਨ। ਤਾਂ ਇਸ ਸਥਾਨ ਤੇ ਇੱਕ ਹਫ਼ਤਾ ਰਹਿ ਕੇ ਵਿਸ਼ਰਾਮ ਕੀਤਾ ਤੇ ਮਾਤਾ ਜੀ ਦੇ ਪਿਆਰ ਦੇ ਨਾਲ ਤਿਆਰ ਕੀਤੇ ਹੋਏ ਜਿਹੜੇ ਆ ਉਹ ਪ੍ਰਸ਼ਾਦੇ ਛਕੇ ਸੀਗੇ। ਇਸ ਗੁਰੂ ਘਰ ਦਾ ਸਾਰਾ ਪ੍ਰਬੰਧ ਭਾਈ ਜਸਬੀਰ ਸਿੰਘ, ਜਿਹੜਾ ਪਰਿਵਾਰ ਆ ਪਿੰਡ ਚੱਕ ਫਤਿਹ ਸਿੰਘ ਵਾਲਾ, ਜਿਹੜਾ ਮਾਤਾ ਦੇਸਾਂ ਜੀ ਦੀ ਵੰਸ਼ ਦੇ ਵਿੱਚੋਂ ਹੀ ਹੈ, ਉਹ ਸਾਰੀ ਰੇਖ ਦੇਖ ਜਿਹੜੀ ਆ ਉਹ ਕਰ ਰਹੇ ਨੇ। ਵਡਭਾਗੀ ਹਨ ਜਿਨ੍ਹਾਂ ਨੇ Guru sahib ਦੀਆਂ ਸਾਰੀਆਂ ਨਿਸ਼ਾਨੀਆਂ ਅੱਜ ਵੀ ਇਸ ਪਾਵਨ ਪਵਿੱਤਰ ਸਥਾਨ ਤੇ ਸਾਂਭ ਕੇ ਰੱਖੀਆਂ ਹੋਈਆਂ ਹੈ। ਸੰਗਤ ਜੀ, ਜਿਸ ਕਮਰੇ ਵਿੱਚ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਵਿਸ਼ਰਾਮ ਕਰਦੇ ਸਨ ਨਾ, ਅੱਜ ਵੀ ਤਿੰਨ ਸੌ ਸਾਲ ਬਾਅਦ ਉਹੀ ਹਾਲ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਸੰਗਤ ਜੀ, ਅਠਾਰਾਂ ਜੇਠ ਸਤਾਰਾਂ ਸੌ ਛੇ ਈਸਵੀ ਨੂੰ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਸਮੇਤ ਮਾਤਾ ਦੇਸਾਂ ਜੀ ਦੇ ਘਰ ਆਏ ਸਨ। ਮਾਈ ਦੇਸਾਂ ਜੀ ਆਪਣੇ ਇਸ ਘਰ, ਜੋ ਕਿ ਅੱਜ ਕੱਲ੍ਹ ਬੁਰਜ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਪਤੀ ਦੀ ਮੌਤ ਤੋਂ ਬਾਅਦ ਮਾਤਾ ਦੇਸਾਂ ਜੀ ਦੀ ਆਖਰੀ ਇੱਛਾ ਸੀ ਕਿ ਉਹਨਾਂ ਦੇ ਜਿਉਂਦੇ ਜੀ ਕਲਗੀਧਰ ਦਸ਼ਮੇਸ਼ ਪਿਤਾ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਘਰ ਜਿਹੜੇ ਆ ਉਹ ਚਰਨ ਪਾਉਣ। ਮਾਤਾ ਦੇਸਾਂ ਜੀ ਆਪਣੇ ਪਤੀ ਨਾਲ ਇੱਕ ਵਾਰ ਅਨੰਦਪੁਰ ਸਾਹਿਬ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਚਰਨ ਪਹੁਲ ਅਤੇ ਨਾਮ ਦੀ ਦਾਤ ਲੈ ਆਏ ਸਨ। ਮਾਤਾ ਜੀ ਹਰ ਵਕਤ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਮਾਤਾ ਜੀ ਨੇ ਗੁਰੂ ਗੁਰੂ ਕਰਦਿਆਂ ਇੱਕ ਚਿੱਟੇ ਰੰਗ ਦਾ ਖੇਸ Guru sahib ਲਈ ਬੁਣ ਕੇ ਰੱਖਿਆ ਸੀਗਾ, ਜਿਸ ਦੀਆਂ ਕੰਨੀਆਂ ਤੇ ਰੇਸ਼ਮ ਦੇ ਲਾਲ ਡੋਰੇ ਪਏ ਸਨ। ਮਾਤਾ ਦੇਸਾਂ ਜੀ ਦੀ ਅਧਿਆਤਮਿਕ ਅਵਸਥਾ ਬਹੁਤ ਉੱਚੀ ਹੋ ਚੁੱਕੀ ਸੀ। ਮਾਤਾ ਦੇਸਾਂ ਜੀ ਹਰ ਵਕਤ ਇਹੀ ਅਰਦਾਸ ਕਰਦੇ ਕਿ ਕਲਗੀਧਰ ਦਸ਼ਮੇਸ਼ ਪਿਤਾ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਦੇ ਘਰ ਵਿੱਚ ਚਰਨ ਪਾਉਣ, ਮੈਨੂੰ ਨਿਮਾਣੀ ਨੂੰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨ। ਮਾਤਾ ਦੇਸਾਂ ਜੀ ਦੀ ਭਗਤੀ ਦੀ ਤੂਰ ਅਰਦਾਸ ਦੀ ਭਾਵਨਾ Guru sahib ਤੱਕ ਪਹੁੰਚਦੀ ਹੈ। Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਵਿਖੇ ਠਹਿਰੇ ਹੋਏ ਸਨ। ਤਾਂ ਇਸ ਪਿੰਡ ਵਿੱਚੋਂ ਭਾਈ ਫਤਿਹ ਸਿੰਘ ਅਤੇ ਭਾਈ ਰਾਮ ਸਿੰਘ ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੇ ਆ। ਗੁਰੂ ਜੀ ਤੋਂ ਅੰਮ੍ਰਿਤ ਛਕ ਕੇ ਸਿੰਘ ਸਾਜਦੇ ਆ। Guru sahib ਜੀ ਨੇ ਭਾਈ ਰਾਮ ਨੂੰ ਕਿਹਾ ਕਿ ਅਸੀਂ ਤੁਹਾਡੇ ਪਿੰਡ ਆਉਣਾ ਚਾਹੁੰਦੇ ਹਾਂ। ਭਾਈ ਫਤਿਹ ਸਿੰਘ ਤੇ ਭਾਈ ਰਾਮ ਸਿੰਘ ਦੋਵੇਂ ਬਹੁਤ ਅਚੰਭਿਤ ਹੁੰਦੇ ਆ ਤੇ ਹੈਰਾਨ ਹੁੰਦੇ ਆ। ਉਹਨਾਂ ਸੋਚਿਆ ਕਿ ਸਾਰਾ ਪਰਿਵਾਰ, ਸਾਰਾ ਪਿੰਡ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਇੱਥੇ ਆਉਂਦੇ ਆ, ਪਰ Guru sahib ਇੰਨੀ ਤਪਦੀ ਹੋਈ ਗਰਮੀ ਦੇ ਵਿੱਚ ਸਾਡੇ ਪਿੰਡ ਕਿਉਂ ਜਾਣਾ ਚਾਹੁੰਦੇ ਹਨ?
ਵਾਹਿਗੁਰੂ। ਇਹ Gurudwara Burj Sahib ਪਾਤਸ਼ਾਹੀ ਦਸਵੀਂ ਮਾਤਾ ਦੇਸਾ ਜੀ
ਗੁਰੂ ਜੀ ਨੇ ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਨੂੰ ਹੁਕਮ ਕੀਤਾ ਕਿ ਤੁਸੀਂ ਪਿੰਡ ਜਾ ਕੇ ਤਿਆਰੀ ਕਰੋ, ਅਸੀਂ ਤੁਹਾਡੇ ਪਿੰਡ ਛੇਤੀ ਆਵਾਂਗੇ, ਸਾਨੂੰ ਕੋਈ ਵਿਰਾਗਣ ਰੂਹ ਯਾਦ ਕਰਦੀ ਹੈ।
ਸਥਾਨ ਹੈ। ਵਾਹਿਗੁਰੂ ਖਾਲਸਾ ਫਤਿਹ ਜੀ।
ਸਾਰੀਆਂ ਇਹ ਗੱਲਾਂ ਸੁਣ ਕੇ ਸੋਚਾਂ ਦੇ ਘੋੜੇ ਦੌੜਾਉਂਦੇ ਕਿ ਸਾਡੇ ਪਿੰਡ ਕਿਹੜੀ ਇਹੋ ਜਿਹੀ ਰੂਹ ਆ ਜਿਸ ਨੂੰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਦਰਸ਼ਨ ਕਰਕੇ ਨਿਹਾਲ ਕਰਨਾ ਚਾਹੁੰਦੇ ਹਨ। ਧੰਨ ਧੰਨ ਬ੍ਰਹਮ ਗਿਆਨੀ ਮਾਤਾ ਦੇਸਾਂ ਜੀ ਦੀ ਅਵਸਥਾ ਤੋਂ ਸਾਰਾ ਪਿੰਡ ਅਤੇ ਸ਼ਰੀਕੇ ਕਬੀਲੇ ਵਾਲੇ ਲੋਕ ਅਣਜਾਣ ਸਨ।
ਆਏ ਸਿੰਘ ਸਾਹਿਬ ਆਪ? ਸਿੰਘ ਸਾਹਿਬ ਆਪ ਹੈਗੇ ਨਹੀਂ ਆਉਂਦੇ।
ਅਖੀਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਾਤਾ ਦੇਸਾਂ ਜੀ ਦੀ ਜਿਹੜੀ ਭਗਤੀ ਹੈ, ਉਹਨਾਂ ਨੂੰ ਖਿੱਚ ਕੇ ਮਾਈ ਦੇਸਾਂ ਜੀ ਦੇ ਪਿੰਡ ਲੈ ਆਈ। ਇਹ ਹੁੰਦੀ ਹੈ ਸੰਗਤ ਜੀ ਮਹਾਨ ਤਪੱਸਿਆ। ਜਦੋਂ ਅਸੀਂ ਸ਼ਰਧਾ ਭਾਵਨਾ ਦੇ ਨਾਲ Guru sahib ਨੂੰ ਯਾਦ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਤੇ Guru sahib ਆਪ ਹੀ ਦਰਸ਼ਨ ਦਿੰਦੇ ਆ। ਤੇ ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਮਾਤਾ ਦੇਸਾਂ ਦਾ ਘਰ ਸੀ ਪਹਿਲਾਂ, ਉਸੇ ਹੀ ਸਥਾਨ ਤੇ Gurudwara sahib ਸੁਸ਼ੋਭਿਤ ਹੈ। ਅੱਜ ਆਪ ਜੀ ਨੂੰ ਨਾਲ ਹੀ ਦਰਸ਼ਨ ਕਰਵਾਏ ਹਨ ਉਸ ਪਾਵਨ ਪਲੰਘ ਦੇ, ਜਿਸ ਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਸ਼ਾਦਾ ਛਕਿਆ ਕਰਦੇ ਸਨ, ਤੇ ਉਸ ਚੁੱਲ੍ਹੇ ਤੇ, ਜਿਸ ਚੁੱਲ੍ਹੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਦੇਸਾਂ ਪ੍ਰਸ਼ਾਦੇ ਤਿਆਰ ਕਰਦੀ ਸੀ, ਤੇ ਉਹ ਪੁਰਾਤਨ ਉਹਨਾਂ ਸਮੇਂ ਦੀ ਛੱਤ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਤੇ ਨੇ, ਜਿਹੜੀ ਅੱਜ ਵੀ ਉਸੇ ਤਰ੍ਹਾਂ ਹੂਬਹੂ ਖੜੀ ਹੈ, ਤੇ ਉਸ ਚੁੱਲ੍ਹੇ ਦੇ ਵੀ ਦਰਸ਼ਨ ਕਰਾਤੇ ਆ। ਤੇ ਸੰਗਤ ਜੀ, ਜੁੜੇ ਰਹੋ ਨਾਲ, ਹਾਲੇ ਇਸ ਗੁਰੂ ਘਰ ਦੀਆਂ ਬਹੁਤ ਨਿਸ਼ਾਨੀਆਂ ਦੇ ਆਪ ਜੀ ਨੂੰ ਦਰਸ਼ਨ ਕਰਾਉਣੇ ਆ। ਜਿਹੜੀ ਸੰਗਤ ਨੇ ਫੋਲੋ ਨਹੀਂ ਕੀਤਾ ਹੋਇਆ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਜਾਂ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਵਿੱਚ ਆਪ ਜੀ ਦਰਸ਼ਨਦਾਰੀ ਚੰਗੀ ਤਰ੍ਹਾਂ ਕਰ ਸਕੋ। ਬਹੁਤ ਬਹੁਤ ਸ਼ੁਕਰਾਨਾ ਸੰਗਤ ਜੀ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਦੀ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਤਾਂ ਜਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।